ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆ ਜਗਜੀਤਪੁਰਾ, ਬਾਈ ਕੋਲ ਮੱਝ ਵਿਕਾਊ ਆ, ਇੱਕ ਗਾਂ ਵਿਕਾਊ ਆ ਤੇ ਜ਼ਿਲ੍ਹਾ ਹੈਗਾ ਬਰਨਾਲਾ। ਬਾਕੀ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ, ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਝੋਟੀ ਤੁਹਾਡੇ ਸਾਹਮਣੇ ਦੀਂਹਦੀ ਹੈ ਜੀ, ਠੀਕ ਆ। ਤੇ ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਡਿਟੇਲ, ਗੱਲਬਾਤ ਕਰਦੇ ਹਾਂ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਆਪਣਾ?
ਕੁਲਵਿੰਦਰ ਸਿੰਘ, ਪਿੰਡ ਜਗਜੀਤਪੁਰਾ ਬਾਈ, ਜ਼ਿਲ੍ਹਾ ਬਰਨਾਲਾ।
ਨੰਬਰ ਦੱਸੋ ਜੀ ਆਪਣਾ।
ਚੁਰਾਨਵੇਂ ਛੇ ਸੈਂਤੀ ਤਿਰਾਸੀ ਚਾਰ ਅਠਾਨਵੇਂ ਜੀ।
ਦੁਬਾਰੇ ਫੇਰ ਦੱਸ ਦਿਓ ਜੀ।
ਚੁਰਾਨਵੇਂ ਛੇ ਸੈਂਤੀ ਤਿਰਾਸੀ ਚਾਰ ਅਠਾਨਵੇਂ ਜੀ।
ਕਿੰਨਾ ਕੁ ਟਾਈਮ ਹੋਇਆ ਵੀਰੇ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਬਾਈ ਸਤਾਰਾਂ ਅਠਾਰਾਂ ਦਿਨ ਹੋ ਗਏ ਬਾਈ।
ਠੀਕ ਆ। ਕਿੰਨਾ ਦੁੱਧ ਆ ਵੀਰੇ ਹੇਠਾਂ ਦਾ?
ਦੁੱਧ ਗਿਆਰਾਂ ਕਿਲੋ ਤਿਆਰ ਆ ਬਾਈ।
ਠੀਕ ਆ। ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਪਚਾਸੀ ਹਜ਼ਾਰ ਆ ਬਾਈ।
ਸਤਿ ਸ਼੍ਰੀ ਅਕਾਲ।
ਹਾਂ ਬਾਈ।
ਬੜੀ ਤੋਰ ਕੇ ਦਿਖਾਓ ਬਾਈ।
ਹਾਂਜੀ।
ਇਹ ਦੇਖ ਸਕਦੇ ਹੋ, ਮਗਰ ਕੱਟਾ ਕੱਟੀ ਇਹਦੇ?
ਮਗਰ ਕੱਟੀ ਆ ਬਾਈ।
ਮਗਰ ਕੱਟੀ ਹੋਈ ਜੀ। ਸਿੰਗ ਸੁੰਗ ਦੇਖ ਸਕਦੇ ਹੋ, ਫੇਸ ਕੁਆਲਿਟੀ ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਰੇਟ ਵੀ ਤੁਹਾਨੂੰ ਬਾਈ ਨੇ ਦੱਸਤਾ ਪਚਾਸੀ ਹਜ਼ਾਰ ਰੁਪਇਆ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ। ਆਹ ਹੈਗੀ ਕੱਟੀ ਇਹਦੀ।
ਦੂਜਾ ਸੂਆ ਝੋਟੀ ਆ ਬਾਈ।
ਦੂਜੇ ਸੂਏ ਝੋਟੀ?
ਹਾਂ, ਦੂਜਾ ਸੂਆ, ਗਿਆਰਾਂ ਲੀਟਰ ਜਮਾ ਤੋਲ ਕੇ ਲੈ ਜੀ ਤਿੰਨੇ ਡੰਗ ਤੇ।
ਠੀਕ ਹੈ ਜੀ, ਠੀਕ ਹੈ ਬਾਈ। ਦੂਜਾ ਸੂਆ ਝੋਟੀ ਹੈ, ਠੀਕ ਹੈ ਜੀ। ਮਗਰ ਇਹਦੇ ਕੱਟੀ ਹੈ, ਠੀਕ ਹੈ। ਕੱਟੀ ਬਹੁਤ ਪਿਆਰੀ ਆ। ਤੇ ਇੱਕ ਆ ਬਾਈ ਕੋਲ ਗਾਂ। ਬਾਈ, ਗਾਂ ਦੀ ਡਿਟੇਲ ਦੱਸ ਦਿਓ ਜੀ।
ਗਾਂ ਬਾਈ ਅਹ, ਕਵੈਣੀ ਵਾਲੇ ਥਾਂ ਦੀ ਤਿੱਲ ਆ ਮਗਰਲੇ ਦੀ।
ਠੀਕ ਹੈ ਜੀ।
ਤੇ ਬਾਰਾਂ ਕਿਲੋ ਦੁੱਧ ਤਿਆਰ ਹੈਗਾ, ਮਗਰ ਵੱਛੀ, ਅੱਠ ਦਿਨ ਹੋਏ ਸੂਈ।
ਠੀਕ ਹੈ ਜੀ। ਬਾਈ ਜੀ, ਮਗਰ ਇਹਦੇ ਵੱਛੀ ਆ ਤੇ ਦੇਖ ਸਕਦੇ ਹੋ, ਅੱਠ ਕੁ ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ। ਬਾਈ ਦੇਖ ਸਕਦੇ ਹੋ, ਤਿਲ ਆ ਜੀ। ਬਾਰਾਂ ਲੀਟਰ ਬਾਈ ਕਹਿੰਦਾ ਜੋਕ ਕੇ ਲਿਜਾ ਸਕਦੇ ਹੋ। ਤੇ ਕੀ ਰੇਟ ਦੱਸਿਆ ਭਰਾ ਇਹਦਾ?
ਇਹ ਪੱਚੀ ਹਜ਼ਾਰ ਰੇਟ ਆ ਬਾਈ।
ਪੱਚੀ ਹਜ਼ਾਰ?
ਹਾਂ, ਮੌਕੇ ਤੇ ਮਾਣ ਤਾਨ ਕਰਦੇ ਆ ਬਾਈ।
ਠੀਕ ਹੈ ਜੀ। ਬਾਈ, ਬਾਰਾਂ ਲੀਟਰ ਦੁੱਧ ਆ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਐਡ ਕਰਾਉਣੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.